ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੁਹਾਨੂੰ ਪਤਾ ਵੀ ਮੂੰਗੀ ਦਾ ਸੀਜ਼ਨ ਚੱਲ ਪਿਆ ਤੇ ਮੂੰਗੀ ਦਾ ਸੀਜ਼ਨ ਚੱਲ ਪਿਆ, ਵਾਹਣ ਆਸੇ ਪਾਸੇ ਗਿੱਲੇ ਹੁੰਦੇ ਆ। ਤੁਹਾਨੂੰ ਦਿਖਾਉਂਦੇ ਆ ਵੀ ਅੱਜ ਕੱਲ ਕਿੱਦਾਂ ਦੇ ਰਾਹ ਨੇ ਮਸ਼ੀਨਾਂ ਟਪਾਉਣ ਨੂੰ, ਤੇ ਫਿਰ ਯਾਰ ਜੇ ਮਸ਼ੀਨ ਕਿਸੇ ਪਾਸੇ ਲੱਗ ਜੇ ਨਾ, ਲੋਕ ਗਾਲਾਂ ਬੜੀਆਂ ਕੱਢਦੇ। ਤੁਹਾਨੂੰ ਦਿਖਾਉਂਦੇ ਆ, ਸਕਦੇ ਹੋ। ਤੇ ਹੁਣ ਕਿਸੇ ਦੇ ਕੋਈ ਸਾਰੇ ਨਹੀਂ ਹੈਗਾ ਯਾਰ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਰਾਹ ਤਾਂ ਪਤਾ ਨਹੀਂ ਕਿਹਦਾ ਹੈਗਾ, ਪਰ ਕਿਸੇ ਦੇ ਸਾਰੇ ਨਹੀਂ ਹੈਗਾ ਯਾਰ। ਹੁਣ ਜੇ ਮਸ਼ੀਨ ਵਾਲਾ ਦੱਸੋ ਕਿੱਥੋਂ ਟਪਾਊਗਾ? ਨਵੇਂ ਸੰਦ ਨੇ, ਇੱਧਰ ਦਰਖਤ ਆ ਜਾਂਦੇ ਆ, ਇੱਧਰ ਥੰਬੇ ਆ ਜਾਂਦੇ ਨੇ। ਓਕੇ, ਤਾਂ ਚੱਕ ਚੱਲ ਆ ਗਈ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ। ਚਾਰ ਕਰਮਾ ਰਾਹ ਹੈਗਾ ਭਾਈ ਆਹ ਜਿਹੜਾ ਆਹ ਰਾਹ ਹੈਗਾ, ਕਹਿੰਦੇ ਚਾਰ ਕਰਮ ਆ ਗਿਆ। ਹੁਣ ਮੇਰੇ ਹਿਸਾਬ ਦੇ ਵਿੱਚ ਦੋ ਕੁ ਕਰਮਾ ਹੋਣਾ, ਇਹ ਚਾਰ ਕਰਮਾ ਰਾਹ ਹੈਗਾ। ਤੇ ਟਪਾਉਣ ਵਾਲਾ ਕਰੂਗਾ ਵੀ ਕੀ, ਇਹਦਾ ਧੰਨ ਆ ਡਰਾਈਵਰਾਂ ਦੇ ਜਿਹੜੇ ਮਸ਼ੀਨਾਂ ਟਪਾ ਲੈਂਦੇ ਆ। ਬਾਈ ਦੱਸਿਓ ਯਾਰ ਆ ਕਿੱਥੇ ਕਿੱਥੇ ਹਾਲ ਆ। ਹੁਣ ਤੁਹਾਨੂੰ ਹਜੇ ਇਹਦਾ ਗਾਹਾਂ ਵੀ ਦਿਖਾਵਾਂਗੇ। ਹੁਣ ਆਹ ਦੇਖੋ ਰੀਲ ਨਾਲ ਦੀ ਖਹਿ ਕੇ ਟੱਪੀ ਆ ਜਿਵੇਂ ਦਰਖਤ ਦੇ ਲੈ ਐ ਸਾਨਾ ਹਵਾ ਸਮਾਨ ਸਾਨਾ ਸਾਰਾ। ਤੇ ਹੁਣ ਹੁਣ ਇੱਧਰ ਵੇਖ ਲਓ, ਹੁਣ ਇੱਧਰ ਦਰਖਤ ਆ ਗਿਆ, ਹੁਣ ਇੱਧਰ ਵੱਟਣੀ ਪਊਗੀ। ਚੱਲ ਆਉਣ ਦੇ। ਆ ਦੇਖੋ ਦਰਖਤ ਦੇਖੋ, ਇੱਧਰ ਟਾਲੀ ਆ ਗਈ, ਇੱਧਰ ਤੂਤ ਆ ਗਿਆ, ਬਰੋਬਰ ਤੇ ਆ ਜਮਾ। ਹੁਣ ਇੱਥੋਂ ਦੱਸੋ ਵੀ ਬੰਦਾ ਕੀ ਕਰੂਗਾ। ਰੋਕੇ ਤੂਤ ਖਿੱਚੋ ਥੱਲੇ। ਆ ਦੇਖੋ ਹੁਣ ਜੇ ਚਲੋ ਇਹ ਗੱਲ ਨਹੀਂ ਆਪਾਂ ਦਰਖਤ ਪੱਟਣਾ ਮਾੜਾ ਹੈਗਾ, ਮਾੜੀ ਗੱਲ ਆ ਵੀ, ਪਰ ਤੁਸੀਂ ਇੱਕ ਗੱਲ ਸੋਚੋ ਵੀ ਕੱਲ ਨੂੰ ਜਦੋਂ ਆਹ ਦਰਖਤ ਤੂਤ ਵੀ ਵੱਡਾ ਹੋ ਗਿਆ ਤੇ ਆਹ ਟਾਲੀ ਤਾਂ ਵੱਡੀ ਹੈਗੀ ਹੈਗੀ ਆ, ਤੇ ਫਿਰ ਦਰਖਤ ਕਿ ਇੱਥੋਂ ਮਸ਼ੀਨ ਕਿਵੇਂ ਟੱਪੂਗੀ? ਚਾਰ ਕਰਮਾਂ ਰਾਹ ਹੈਗਾ ਆਹ, ਤੁਸੀਂ ਵੇਖ ਸਕਦੇ ਹੋ ਧਿਆਨ ਨਾਲ, ਚਾਰ ਕਰਮਾਂ ਰਾਹ, ਚਾਰ ਕਰਮਾਂ ਸਹੀ ਜਮਾਂ। ਤੇ ਹੁਣ ਦੋ ਕਰਮਾਂ ਮਸਾਂ ਹੋਣਾ। ਚਲੋ ਕਰ ਮਸ਼ੀਨ ਦਾ ਦੋ ਕਰਮਾਂ ਥਾਂ ਵੀ ਲੱਗ ਜਾਂਦੇ ਜਿਹੜੇ ਆਸੇ ਪਾਸੇ। ਹੁਣ ਆਹ ਸਪੈਦਾ ਆ ਗਿਆ ਜਿਵੇਂ, ਉਧਰ ਖੰਭਾ ਆ ਗਿਆ। ਲੈ ਹੁਣ ਬੰਦਾ ਤਾਂ ਸੁੱਟ ਪਾਊ ਕਿੱਥੋਂ ਦੀ? ਅਰੇ ਹੁਣ ਆਹ ਅੜਿਆ ਖੜਾ ਕੰਮ ਆਵੇ, ਹੁਣ ਐ ਦੱਬ ਕੇ ਟਪਾਇਆ ਹੈਗਾ। ਆਉਣ ਦੇ ਆਉਣ ਦੇ, ਚੱਲਿਓ ਤੁਸੀਂ ਹਾਲ ਦੇਖੀ ਚੱਲਿਓ ਰਾਹਾਂ ਦੇ, ਕਿਸੇ ਦੇ ਸਾਰੇ ਨਹੀਂ ਹੈਗਾ ਇਹ। ਫਿਰ ਗਾਲ ਕੱਢਦਾ ਮਸ਼ੀਨ ਵਾਲੇ ਨੂੰ, ਭਾਵੇਂ ਚੋ ਤੇਰੀਆਂ ਫੁੱਟੀਆਂ ਸੀਗੀਆਂ, ਤੂੰ ਸਾਡਾ ਆਹ ਤੋੜ ਗਿਆ, ਸਾਡਾ ਆਹ ਤੋੜ ਗਿਆ। ਦੱਸੋ ਵੀ ਇਹ ਟੱਪਦੀ ਟੱਪੂ ਕਿਸੇ ਨਾ ਕਿਸੇ ਪਾਸੇ ਤਾਂ। ਚਲੋ ਤੁਸੀਂ ਥੱਲੋਂ ਮਾਰ ਲਓ ਨਿਗਾ, ਇੱਧਰ ਜਮਾ ਟੋ ਆ ਗਿਆ ਇੱਧਰਲੇ ਪਾਸੇ, ਮਸਾਂ ਟੱਪੂ ਲੱਗ ਗਿਆ। ਦੇਖ ਲਓ ਜੀ। ਤੂੰ ਤੂੰ ਆ ਤੂੰ ਕੈਲੰਡਰ ਕਾਹਦਾ ਦੱਸਿਆ ਨਹੀਂ ਕੁਛ ਤੂੰ ਲੈ ਕੇ ਡਿੱਗ। ਤਾਰ ਚੱਕ, ਤਾਰ ਤਾਰ ਚੱਕ। ਕੈਲੰਡਰ ਕਾਹਦਾ ਹੈਗਾ?
ਟੈਂਕ ਨਾ ਹੋਵੇ ਕਿਤੋਂ।
ਤਾਹਾਂ ਚੜ ਜਾ ਛਾਤਰੀ ਤੇ।
ਬਾਹਲੇ ਰੰਗ ਨਾਂਗੇ ਯਾਰ, ਤੰਗ ਹੋ ਗਏ ਯਾਰ। ਹੁਣ ਮੂੰਗੀ ਦਾ ਦੇਖੋ, ਪੂਰੀ ਟੌਪ ਦੀ ਮੂੰਗੀ ਆ, ਤੁਹਾਨੂੰ ਦਿਖਾਉਂਦੇ ਆ। ਇੱਕ ਨੰਬਰ ਮੂੰਗੀ ਆ, ਪਰ ਉਹ ਹੈ ਇਹ ਕੈਂਸਰ ਹੀ ਆ ਇਕੱਲਾ। ਜਿਹੜੇ ਹਿਸਾਬ ਨਾਲ ਆਪਾਂ ਚੱਲ ਵੱਢਦੇ ਆ ਫਸਲ ਆ, ਗਰਮ ਸੌਣ ਕਰਕੇ ਵੱਢਦੇ ਆ, ਕਹਿ ਤਾਂ ਦਿੰਦੇ ਕਿ ਪਸ਼ੂਆਂ ਨੇ ਖਾਣੀ ਆ ਇਹ, ਪਸ਼ੂ ਵੀ ਤਾਂ ਹੀ ਖਾਣਗੇ ਨਾ, ਆਪਾਂ ਨੂੰ ਦੁੱਧ ਪੀਣਾ ਆਪੀ। ਇਹ ਆਹ ਮੂੰਗੀ ਆ, ਇਹਦਾ ਪਤਾ ਕੀ ਬਣਦਾ? ਜਿਹੜੇ ਬੱਚੇ ਖਾਂਦੇ ਆ ਕੁਰਕਰੇ ਕਰਕਰੇ, ਉਹ ਬਣਦੇ ਇਹਨਾਂ ਦੇ। ਕੋਈ ਕੁੱਕੜਾਂ ਨੂੰ ਪਾਉਣ ਵਾਲੇ ਫੀਡਾਂ, ਕੋਈ ਮੈਸਾਂ ਨੂੰ ਪਾਉਣ ਵਾਲੇ ਫੀਡਾਂ ਬਣਦੀਆਂ। ਕੈਂਸਰ ਦਾ ਘਰ ਆ। ਚਲੋ ਆਪਾਂ ਨਹੀਂ ਕਹਿੰਦੇ ਫਸਲਾਂ ਬੀਜੋ, ਪਰ ਆ ਵੀ ਧੱਕਾ ਨਜਾਇਜ਼ ਥੋੜਾ ਜਿਹਾ। ਕੀ ਕਰਦਾ ਓਏ?
ਬਲਟਾ ਪਾਉਣੇ ਆ।
ਕਾਲੀਆਂ ਬੈਲਟਾਂ ਮੈਨੂੰ ਦੱਸਦਾ ਤੇ ਬੈਰੀ ਆ।
ਐਸਐਮਐਸ ਦੀਆਂ ਪਾਉਣੇ ਆ ਮੰਗ ਲੈ।
ਕਿਹੜੇ ਐਸਐਮਐਸ ਦੀਆਂ? ਮਾਗਰ ਲੈ ਦੀਆਂ। ਚੱਲ ਵੀ ਐਂਪ ਚੜਾ ਬਈ ਉਧਰ। ਲੋ ਬਈ, ਆਹ ਨੌ ਕਨਾਲਾਂ ਮੂੰਗੀ ਦੀਆਂ ਹੈਗੀਆਂ ਤੇ ਆ ਮੂੰਗੀ ਤੁਹਾਨੂੰ ਦਿਖਾਉਂਦੇ ਵੀ ਮੂੰਗੀ ਕੋਈ ਅੰਤ ਨਹੀਂ। ਮੂੰਗੀ ਤੁਸੀਂ ਦੇਖ ਸਕਦੇ ਹੋ, ਮੂੰਗੀ ਵਧੀਆ ਮੂੰਗੀ ਹੈ ਪੂਰੀ। ਆ ਫਲੀਆਂ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਦੱਸਾਂਗੇ ਵੀ ਕਿੰਨੀ ਨਿਕਲੀ, ਐਂਡ ਤੱਕ ਬਣੇ ਰਹੋ ਬਲੌਗ 'ਚ ਤੇ ਤੁਹਾਨੂੰ ਦੱਸਾਂਗੇ ਲਾਜ਼ਮੀ ਵੀ ਕਿੰਨੀ ਨਿਕਲੀ ਆ। ਟਰੈਕਟਰ ਉਧਰਲੇ ਪਾਸੇ ਆ ਗਿਆ, ਉਹ ਖੜਾ ਗਾ ਤੇ ਭਰ ਕੀ ਟੈਂਕੀ ਪਾਵਾਂਗੇ ਇਹਦੀ, ਜੇ ਭਰਦੀ ਆ ਕਿੰਨੀ ਹੁੰਦੀ ਆ ਤੁਹਾਨੂੰ ਦਿਖਾਊਂਗਾ। ਨੌ ਕਨਾਲਾਂ ਸਹੀ ਬਿਲਕੁਲ ਜਮਾ। ਲਓ ਵੀ ਮੱਕੀ ਸੌਰੀ ਮੂੰਗੀ ਵੱਢੀ ਜਾਂਦੇ ਆ ਤੇ ਟੌਪ ਦੀ ਮੂੰਗੀ ਆ ਜਮਾ, ਜਿੰਨੀ ਵੀ ਕਹਿ ਮੂਹਰੇ ਮਾਰ ਸਕਦੇ ਹੋ ਨਿਗਾਹ। ਕਹਿੰਦੇ ਪਿੰਡ ਦਾ ਤਾਂ ਕਹਾਰਿਆਂ ਤੋਂ ਪਤਾ ਲੱਗ ਜਾਂਦਾ। ਤੇ ਤੁਸੀਂ ਐਂ ਦੇਖੋ ਵੀ ਮੂੰਗੀ ਦੇ ਵਿੱਚ ਕੋਈ ਕੱਖ ਹੈਗਾ ਗਾ ਜਾਂ ਕੋਈ ਨਦੀਨ ਹੋਵੇ, ਕੋਈ ਵੀ ਦੱਸ ਦਿਓ। ਤੇ ਟੌਪ ਦੀ ਮੂੰਗੀ ਆ ਪੂਰੀ ਤੇ ਨੌ ਕਨਾਲਾਂ ਥਾਂ ਦੀਆਂ ਗੀਆਂ ਆ, ਮਗਰ ਪੱਟੀ ਜਾਂਦੇ ਆ। ਤੁਹਾਨੂੰ ਟਰਾਲੀ ਬਾਈ ਦਿਖਾਵਾਂਗੇ ਵੀ ਕਿੰਨੀ ਹੋਊਗੀ, ਠੀਕ ਹੈ ਨਾ? ਤੇ ਕੋਈ ਗੱਪ ਨਹੀਂ ਕੋਈ, ਜਿਵੇਂ ਦੱਸਾਂਗੇ ਜਿਹੜੀ ਸਹੀ ਗੱਲ ਹੈਗੀ ਆ। ਆਹ ਮੂੰਗੀ ਹੋਈ ਆ ਨੌ ਕਨਾਲਾਂ ਚੋਂ, ਦੇਖ ਲਓ ਕਿੰਨੀ ਕੁ ਹੋਊਗੀ ਵੀ ਇਹ ਹੈਗੀ ਦਸ ਮਣ ਮੂੰਗੀ ਹੈ, ਦਸ ਮਣ ਮੂੰਗੀ ਹੋਈ ਹੋਊਗੀ ਆਰਾਮ ਨਾਲ ਹੈਗੀ ਆ। ਆਪਦੇ ਮੂੰਗੀ ਦੀ ਕੁਆਲਿਟੀ ਦੇਖੋ, ਵਧੀਆ ਸਾਫ਼ ਆ ਜਮਾ, ਐ ਛੰਡ ਕੇ ਰੱਖੀ ਪਈ ਆ। ਐਸਐਮਐਸ ਲੱਗਿਆ ਹੋਇਆ ਮਗਰੋਂ ਦੇਖੋ।